ਆਪਾਂ ਜੱਸਲ ਜੀ ਸਾਡੇ ਕੋਲ ਆਏ ਨੇ, POSU-NAMA ਚੈਨਲ ਦੇ ਓਨਰ ਨੇ, ਔਰ ਉਹਨਾਂ ਨੇ ਬਹੁਤ ਬੜੀ ਬਹੁਤ ਬੜੀ ਜਿੱਥੇ ਮਤਲਬ ਬਿਜਲੀ ਬੋਰਡ ਦੇ ਵਿੱਚ ਆਪਣਾ ਐਸਸੀ ਦੀ ਪੋਸਟ ਤੋਂ ਰਿਟਾਇਰ ਹੋਏ ਹੈ, ਉੱਥੇ ਅੱਜ ਇਹ ਸਮਾਜ ਦੀ ਹੋਰ ਵੀ ਤਗੜੇ ਹੋ ਕੇ ਸੇਵਾ ਕਰ ਰਹੇ ਨੇ। ਪਟਿਆਲੇ ਇਹਨਾਂ ਨੇ ਇੱਕ AMBADKar ਭਵਨ ਜਿਹੜਾ ਉਸਾਰਿਆ, ਜਿਹਦੀ ਉਸਾਰੀ ਤੇ ਘੱਟੋ ਘੱਟ ਵੀ ਛੇ ਸੱਤ ਲੱਖ ਰੁਪਈਆ ਮੇਰੇ ਕੋਲ, ਮੈਂ ਗਲਤ ਹਾਂ?
ਕਰੋੜਾਂ ਚ ਕਰੋ ਜੀ।
ਹਾਂ, ਕਰੋੜ, ਸੌਰੀ, ਛੇ ਸੱਤ ਕਰੋੜ, ਮੇਰੀ ਜ਼ੁਬਾਨ ਫਿਸਲ ਗਈ। ਛੇ ਸੱਤ ਲੱਖ ਚ ਤਾਂ ਇੱਥੇ ਅਹ, ਕੋਠਾ ਨਹੀਂ ਬਣਦਾ। ਛੇ ਸੱਤ ਕਰੋੜ ਰੁਪਈਆ ਉੱਥੇ ਲੱਗ ਚੁੱਕਿਆ। ਚੌਥੀ ਮੰਜ਼ਿਲ ਇਸ ਵੇਲੇ ਬਣ ਰਹੀ ਹੈ ਉਹਦੀ, ਜਿਹਦੇ ਬਹੁਤ ਵਧੀਆ ਸ਼ਾਨਦਾਰ, ਮੈਂ ਖੁਦ ਦੇਖ ਕੇ ਆਇਆ। ਸੋ ਇਹਨਾਂ ਦੇ ਬਹੁਤ ਬੜੇ ਉਪਰਾਲੇ ਆ, ਬਹੁਤ ਬੜੀਆਂ ਘਾਲਣਾ ਘਾਲੀਆਂ। ਪਿਛਲੇ ਸਮੇਂ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਲੋਕਾਂ ਨਾਲ ਡੋਰ ਟੂ ਡੋਰ ਜਾ ਕੇ ਪੈਦਲ ਯਾਤਰਾ ਕੀਤੀ ਹੈ। ਤੋ ਇਹਨਾਂ ਦੀ ਬਹੁਤ ਅਹ, ਮਤਲਬ ਵੱਡੀ ਕਹਾਣੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਖੁਦ ਆਉਣ ਤੇ ਆਪਣੀ ਗੱਲ।
ਗੁਰੂ ਨਾਨਕ ਕਲੋਨੀ ਦੇ ਸਾਰੇ ਮੇਰੇ ਭਰਾ, ਭੈਣਾਂ, ਬੱਚੀਆਂ, ਬੱਚੇ, ਬਜ਼ੁਰਗ ਤੇ ਮਾਤਾਵਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤੁਸੀਂ ਮਕਸਦ ਲਈ ਇਕੱਠੇ ਹੋਏ ਆ, ਤੁਹਾਡੇ ਵਿੱਚ ਚੇਅਰਮੈਨ ਸਾਹਿਬ ਨੇ, ਤੁਹਾਡੇ ਬਾਲੂ ਸਾਹਿਬ, ਇਹਨਾਂ ਨੇ ਬਹੁਤ ਹੀ ਅੱਛੇ ਢੰਗ ਨਾਲ ਦੱਸਿਆ ਕਿ ਸਰਕਾਰਾਂ ਹੈ ਕੀ ਹੈ। ਸਰਕਾਰਾਂ ਨੂੰ ਜੇਕਰ ਆਪਾਂ ਨੌਕਰ ਬਣਾ ਕੇ ਚਲਾਉਣਾ ਤਾਂ ਸਭ ਤੋਂ ਪਹਿਲਾ ਸਟੈਪ ਇਹ ਹੋਈ ਹੈ ਕਿ ਕਲੋਨੀ 'ਚ ਚੌਧਰੀ ਇੱਕ ਬਣਾ ਲਓ। ਜਦੋਂ ਚੌਧਰੀ ਦੋ ਹੋ ਗਏ ਤਾਂ ਕਲੋਨੀ ਦੋ ਥਾਈਂ, ਜਦੋਂ ਚੌਧਰੀ ਤਿੰਨ ਹੋ ਗਏ ਤਾਂ ਕਲੋਨੀ ਤਿੰਨ ਥਾਈਂ, ਤੇ ਜੇ ਚਾਰ ਹੋ ਗਏ ਤਾਂ ਚਾਰ ਥਾਈਂ। ਫਿਰ ਕਲੋਨੀ ਦਾ ਵਿਕਾਸ ਨਹੀਂ ਹੋਣਾ। ਕਲੋਨੀ ਦਾ ਵਿਕਾਸ ਉਦੋਂ ਹੀ ਹੋਣਾ ਕਿ ਜਿਹੜੀ ਮਰਜ਼ੀ ਪਾਰਟੀ ਰਾਜ ਕਰੇ, ਜਿਹੜੀ ਮਰਜ਼ੀ ਕਮੇਟੀ ਬਣੇ, ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਜੇਕਰ ਤੁਹਾਡਾ ਏਕਾ ਹੈ ਤਾਂ ਉਹ ਤੁਹਾਡੀ ਗੁਲਾਮ ਆ। ਜੇਕਰ ਤੁਹਾਡਾ ਏਕਾ ਨਹੀਂ ਤਾਂ ਫਿਰ ਸਮਝ ਲਓ ਆਪਾਂ ਉਹਨਾਂ ਦੇ ਦਰਾਂ ਤੇ ਘਰਾਂ ਤੇ ਘੁੰਮਦੇ ਫਿਰਾਂਗੇ। ਇਸੇ ਕਰਕੇ ਦੇਸ਼ ਦੇ ਵਿੱਚ ਅੱਜ ਪੋਲੀਟੀਕਲ ਪਾਰਟੀਆਂ ਮਨਮਾਨੀ ਕਰ ਰਹੀਆਂ, ਕਿਉਂਕਿ ਚੌਧਰੀ ਬਹੁਤ ਬਣ ਗਏ। ਜੇਕਰ ਚੌਧਰੀ ਘਟ ਜਾਣ ਤੇ ਸਿਰਫ ਇੰਨਾ ਪਹਿਲਾਂ ਸੋਚ ਲੈਣ ਵੀ ਸਾਡੀ ਕਲੋਨੀ, ਜਿਹੜਾ ਸਾਡਾ ਮੇਨ ਮਕਸਦ ਆ, ਜੇ ਸਾਡੀ ਕਲੋਨੀ 'ਚ ਸਾਨੂੰ ਹਵਾ ਚੰਗੀ ਮਿਲ ਰਹੀ ਆ, ਪਾਣੀ ਚੰਗਾ ਮਿਲ ਰਿਹਾ, ਵਾਤਾਵਰਨ ਚੰਗਾ ਆ, ਤੇ ਸਾਡੇ ਭਾਰਤ ਦਾ ਦੇਸ਼ ਹੀ ਚੰਗਾ ਆ। ਤੇ ਜੇਕਰ ਦਿੱਲੀ 'ਚ ਬਹੁਤ ਸਫਾਈ ਆ ਤੇ ਇੱਥੇ ਅਸੀਂ ਗੰਦ 'ਚ ਰਹਿ ਰਹੇ ਆ, ਤੇ ਅਸੀਂ ਵਿਕਾਸ ਨੂੰ ਉਸ ਨੂੰ ਕੀ ਕਰਨਾ? ਇਸ ਕਰਕੇ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਜਿਹੜਾ ਕੰਮ ਕਰ ਰਹੀ ਆ, ਉਹ ਇੱਕੋ ਹੀ ਹੋਕਾ ਜਗ੍ਹਾ ਜਗ੍ਹਾ ਦੇ ਰਹੀ ਆ, ਜਿਸ ਦੇ ਹੋਕਾ ਦੇਣ ਲਈ ਤੁਹਾਡੀ ਕਲੋਨੀ ਬਹੁਤ ਹੀ ਭਾਗਾਂ ਵਾਲੀ ਆ, ਜਿੱਥੇ ਸ਼੍ਰੀ ਅਮਰ ਚੰਦ ਜੀ ਰਹਿ ਰਹੇ ਆ, ਜਿਨ੍ਹਾਂ ਨੇ ਚੌਂਹਠ ਦਿਨ ਮੇਰੇ ਨਾਲ ਯਾਤਰਾ ਸੜਕਾਂ ਤੇ ਕੀਤੀ।
ਇਸ ਕਲੋਨੀ ਨੂੰ ਸਿਹਰਾ ਜਾਂਦਾ। ਤੁਸੀਂ ਅੰਦਾਜ਼ਾ ਲਾ ਲਓ ਵੀ ਪੰਜਾਬ ਕਿੱਡਾ ਆ, ਜਿਨ੍ਹਾਂ ਦੇ ਵਿੱਚੋਂ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ, ਪਰ ਦੂਸਰੇ ਦੀ ਖਾਤਰ ਚੱਲਣਾ ਬੜਾ ਔਖਾ ਹੈ। ਗੱਲਾਂ ਘਰ ਬੈਠੇ ਕਰ ਲਈਏ, ਸੱਥਾਂ 'ਚ ਕਰ ਲਈਏ, ਆਹ ਚਾਹੀਦਾ, ਉਹ ਚਾਹੀਦਾ, ਚਾਹੀਦਾ ਛੱਡ ਦਈਏ, ਆਪਾਂ ਕਰਕੇ ਦਿਖਾ ਲੈਣਾ। ਜਿਹੜੀ ਵੀ ਕਮੇਟੀ ਤੁਸੀਂ ਹੁਣ ਚੁਣਨੀ ਆ, ਮੈਂ ਉਹਨੂੰ ਐਡਵਾਂਸ ਵਧਾਈਆਂ ਦਿੰਦਾ। ਜਿਹੜੀ ਵੀ ਕਮੇਟੀ ਤੁਸੀਂ ਚੁਣੋਗੇ ਉਹ ਤੁਹਾਨੂੰ ਪਤਾ, ਪਰ ਉਸ ਕਮੇਟੀ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਆ ਕਿ ਅਸੀਂ ਜਿਹੜੀ ਖਰੜ ਦੀ ਕਮੇਟੀ ਆ, ਆਪਣੀ ਕਲੋਨੀ ਦੇ ਲੋਕਾਂ ਨੂੰ ਉਹਦਾ ਮਾਲਕ ਕਿੱਦਾਂ ਬਣਾਉਣਾ। ਜੇਕਰ ਅਸੀਂ ਲੋਕ ਇਕੱਠੇ ਰਹੇ ਤਾਂ ਫਿਰ ਸਰਕਾਰਾਂ ਜਿਹੜੀਆਂ ਡਰਦੀਆਂ ਨਹੀਂ, ਤਾਂ ਸਰਕਾਰਾਂ ਨਹੀਂ ਡਰਦੀਆਂ ਕਦੀ ਵੀ। ਸੋ ਪਾਵਰ ਆਫ ਸੋਸ਼ਲ ਯੂਨਿਟੀ ਜਗ੍ਹਾ ਜਗ੍ਹਾ ਜਾ ਕੇ ਇਹੋ ਹੀ ਹੋਕਾ ਦਿੰਦੀ ਆ ਕਿ ਜਿਹੜੀ ਮਰਜ਼ੀ ਪਾਰਟੀ ਦਾ ਰਾਜ ਲੈ ਆਇਓ, ਜਿੰਨੀ ਦੇਰ ਤੱਕ ਤੁਹਾਡਾ ਏਕਾ ਨਹੀਂ, ਕਿਸੇ ਵੀ ਪਾਰਟੀ ਨੇ ਕੱਖ ਨਹੀਂ ਦੇਣਾ। ਜਿਹੜੀ ਮਰਜ਼ੀ ਪਾਰਟੀ ਹੋਵੇ, ਜਿੰਨੇ ਵੀ ਤੁਸੀਂ ਬੈਠੇ ਆ, ਹੋ ਸਕਦਾ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਹੋਵੋ, ਹੋ ਸਕਦਾ ਵੱਖਰੇ ਵੱਖਰੇ ਧਰਮਾਂ ਦੇ ਹੋਵੋ, ਲੇਕਿਨ ਧਰਮਾਂ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਜੇਕਰ ਮਨੁੱਖਤਾ ਦੇ ਲਈ ਕੰਮ ਕਰਨਾ ਤਾਂ ਫਿਰ ਸਾਨੂੰ ਏਕੇ ਦੇ ਨਾਲ ਅੱਗੇ ਵਧਣਾ ਪੈਣਾ। ਤੇ ਇਹ ਗੱਲ ਸੋਚ ਕੇ ਚੱਲੀਏ, ਜਿਵੇਂ ਕਿ ਚੇਅਰਮੈਨ ਸਾਹਿਬ ਨੇ ਜਾਂ ਬਾਲੂ ਸਾਹਿਬ ਨੇ ਕਿਹਾ ਕਿ ਅਸੀਂ ਸੋਚਦੇ ਹਾਂ ਕਿ ਵੋਟ ਪਤਾ ਨਹੀਂ ਗਲਤ ਬੰਦੇ ਨੂੰ ਦੇ ਦਿੱਤੀ। ਪਾਵਰ ਆਫ ਸੋਸ਼ਲ ਯੂਨਿਟੀ ਇਹੋ ਹੀ ਹੋਕਾ ਦੇ ਰਹੀ ਆ ਕਿ ਵੋਟ ਜਿੱਥੇ ਮਰਜ਼ੀ ਪਾਓ, ਕੋਈ ਫਿਕਰ ਨਾ ਕਰੋ, ਲੇਕਿਨ ਡੰਡਾ ਆਪਣਾ ਇੰਨਾ ਮਜ਼ਬੂਤ ਕਰੋ ਕਿ ਗੈਰ ਰਾਜਨੀਤਿਕ ਪਲੇਟਫਾਰਮ ਜਿਹੜਾ, ਜਿਵੇਂ ਅੱਜ ਤੁਸੀਂ ਬੈਠੇ ਆ, ਅੱਜ ਗੈਰ ਰਾਜਨੀਤਿਕ ਹੋ ਕੇ ਬੈਠੇ ਆ, ਗੈਰ ਰਾਜਨੀਤਿਕ ਪਲੇਟਫਾਰਮ ਆਪਣਾ ਇਦਾਂ ਦਾ ਖੜਾ ਕਰੋ ਕਿ ਜਿਹੜੀ ਮਰਜ਼ੀ ਪਾਰਟੀ ਹੋਵੇ ਉਹਨੂੰ ਦੱਸ ਦਈਏ ਕਿ ਏਕੇ ਦਾ ਡੰਡਾ ਸਾਡੇ ਹੱਥ 'ਚ ਆ, ਤੈਨੂੰ ਅਸੀਂ ਸਿੱਧਾ ਕਰਨਾ ਜਾਣਦੇ ਹਾਂ। ਕਿਉਂਕਿ ਬਜ਼ੁਰਗ ਸਾਡੇ ਕਹਿੰਦੇ ਸੀ, ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਤੇ ਯੂਨਿਟੀ ਜਿਹੜੀ ਆ ਇਹ ਸਭ ਤੋਂ ਵੱਡਾ ਡੰਡਾ ਆ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੁਹੱਲੇ ਦੇ ਵਿੱਚ ਮੇਰਾ ਆਮ ਤੌਰ ਤੇ ਆਉਣਾ ਜਾਣਾ ਹੈ, ਕਿਉਂਕਿ ਸ਼੍ਰੀ ਅਮਰ ਚੰਦ ਜੀ ਇੱਥੇ ਰਹਿੰਦੇ ਆ, ਠਾਕਰ ਸਾਹਿਬ ਮੇਰੇ ਨਾਲ ਜਾ ਕੇ ਨਾਗਪੁਰ ਤੱਕ ਜਾ ਆਏ ਆ। ਜੇਕਰ ਕਿਸੇ ਲੋਕਾਂ ਲਈ ਕੁਝ ਕਰਨਾ ਤੇ ਇਹ ਨਾ ਸੋਚੋ ਸਾਨੂੰ ਚਾਹੀਦਾ ਹੈ, ਦਿਨ ਰਾਤ ਇੱਕ ਕਰਨਾ ਪੈਂਦਾ। ਅੱਜ ਸੋਚੀਏ, ਐਡੇ ਐਡੇ ਸਾਡੇ ਕੋਲ ਸੰਸਥਾਨ ਬਣੇ ਹੋਏ ਆ, ਦੁਨੀਆ ਉਹਨਾਂ ਦੇ ਪਿੱਛੇ ਆ, ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲਾ ਅੱਜ ਤੱਕ ਪੈਦਾ ਨਹੀਂ ਹੋ ਰਿਹਾ, ਰਾਜਿਆਂ ਨੂੰ ਝੁਕਾਉਣ ਵਾਲਾ ਅੱਜ ਤੱਕ ਉਹ ਦੁਨੀਆ ਤੇ ਆ ਨਹੀਂ ਰਹੇ। ਕਾਰਨ ਕੀ ਆ? ਜਿਨ੍ਹਾਂ ਨੇ ਮਨੁੱਖਤਾ ਲਈ ਕੰਮ ਕਰਨਾ ਉਹਨਾਂ ਨੂੰ ਡੇਰਿਆਂ ਦੀ ਲੋੜ ਨਹੀਂ, ਜਿਨ੍ਹਾਂ ਨੇ ਮਨੁੱਖਤਾ ਲਈ ਕੰਮ ਕਰਨਾ ਉਹਨਾਂ ਨੂੰ ਕਿਸੇ ਘਰਾਂ ਦੀ ਲੋੜ ਨਹੀਂ, ਕਿਉਂਕਿ ਲੋਕ ਉਹਨਾਂ ਦੇ ਲਈ ਆਪਣੇ ਆਪ ਹੀ ਮੁੜ ਕੇ ਘਰ ਬਣਾ ਦਿੰਦੇ। ਜਿਸ ਸ਼ਖਸੀਅਤ ਨੇ ਸਾਨੂੰ ਸੰਵਿਧਾਨ ਦਿੱਤਾ। ਯਾਦ ਕਰੀਏ ਕਿ ਉਸ ਸ਼ਖਸੀਅਤ ਨੂੰ ਮੌਕੇ ਦੀਆਂ ਹਾਕਮਾਂ ਨੇ, ਮੌਕੇ ਦੇ ਤੰਤਰ ਮੰਤਰ ਨੇ ਸਕੂਲ ਦੇ ਅੰਦਰ ਨਹੀਂ ਵੜਨ ਦਿੱਤਾ, ਲੇਕਿਨ ਉਹ ਸ਼ਖਸੀਅਤ ਸਾਰੇ ਕੰਟਰੀਆਂ 'ਚ ਜਿੱਥੇ ਕਿ ਉਹਨੂੰ ਸਾਰਾ ਸਨਮਾਨ ਮਿਲ ਰਿਹਾ ਸੀ, ਉਹਨੂੰ ਛੱਡ ਕੇ ਭਾਰਤ ਦੇ ਵਿੱਚ ਆਈ। ਕੀ ਕਰਨ ਲਈ? ਕਿ ਮੈਂ ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ ਆ। ਅੱਜ ਸੰਵਿਧਾਨ ਸਾਨੂੰ ਦੇਸ਼ ਨੂੰ ਦੇ ਕੇ ਗਏ। ਅੱਜ ਜੇ ਲੋਕ ਮੁੜ ਕੇ ਇਕੱਠਾ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਜੇਕਰ ਇਕੱਠਾ ਹੋਣ ਦੀ ਕੋਸ਼ਿਸ਼ ਕਰ ਰਹੇ, ਕਾਹਦੇ? ਕਿਉਂਕਿ ਸੰਵਿਧਾਨ ਕਹਿੰਦੇ ਖਤਰੇ 'ਚ ਹੈ। ਸੋ ਸੰਵਿਧਾਨ ਉਦੋਂ ਹੀ ਖਤਰੇ 'ਚ ਪੈਂਦਾ ਜਦੋਂ ਤੁਸੀਂ ਨੁਮਾਇੰਦੇ ਜਿਹੜੇ ਚੁਣ ਕੇ ਭੇਜਦੇ ਆ, ਉਹ ਆਪਣੇ ਸਵਾਰਥਾਂ ਦੇ ਲਈ ਕੰਮ ਕਰਦੇ ਆ। ਜਦੋਂ ਉਹ ਇਹ ਸੋਚ ਲੈਣ ਕਿ ਮੈਂ ਤਾਂ ਇਸ ਮੁਹੱਲੇ ਦੇ ਵਿੱਚੋਂ ਚੁਣ ਹੋ ਕੇ ਗਿਆ, ਜੇਕਰ ਮੇਰੇ ਮੁਹੱਲੇ ਨੂੰ ਕੁਝ ਨਹੀਂ ਮਿਲਦਾ ਤੇ ਮੈਂ ਇਸ ਕੁਰਸੀ ਨੂੰ ਕਰਨਾ ਕੀ ਆ, ਤੇ ਫਿਰ ਸਹੀ ਮਾਇਨੇ 'ਚ ਸਰਕਾਰਾਂ ਚੱਲਣੀਆਂ। ਸੋ ਆਓ, ਜਿੰਨੇ ਵੀ ਤੁਸੀਂ ਕਮੇਟੀ ਦੇ ਮੈਂਬਰ ਚੁਣਨੇ ਆ, ਉਹਨਾਂ ਨੂੰ ਇਹ ਗੱਲ ਸੋਚ ਕੇ ਮੰਨ ਲੈਣੀ ਚਾਹੀਦੀ ਆ ਕਿ ਸਰਕਾਰ ਜਿਹੜੀ ਆ ਅਸੀਂ ਆਪਣੇ ਕਦਮਾਂ 'ਚ ਬਿਠਾਉਣੀ ਆ, ਨਾ ਕਿ ਅਸੀਂ ਮੈਂਬਰ ਬਣ ਕੇ ਸਰਕਾਰ ਦੇ ਕਦਮਾਂ 'ਚ ਜਾ ਕੇ ਬਹਿਣਾ, ਕਿਉਂਕਿ ਤੁਹਾਡੇ ਕੋਲ ਜਿਹੜੀ ਸਟਰੈਂਥ ਆ, ਇਹ ਸਟਰੈਂਥ ਨੇ ਸਾਰੀਆਂ ਸਰਕਾਰਾਂ ਨੂੰ ਝੁਕਾਉਣਾ। ਕਿਉਂਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਦੇਖ ਚੁੱਕੇ ਆ, ਹੁਣ ਵੀ ਦੇਖ ਰਹੇ ਆ, ਜਿਹੜੇ ਲੋਕ ਲੋਕਾਂ ਦੇ ਵਿੱਚ ਜਾਂਦੇ ਆ ਤੇ ਲੋਕ ਉਹਨਾਂ ਨੂੰ ਮਾਣ ਸਤਿਕਾਰ ਦਿੰਦੇ ਆ। ਜਿਨ੍ਹਾਂ ਨੂੰ ਲੋਕ ਮਾਣ ਸਤਿਕਾਰ ਦਿੰਦੇ ਆ, ਫਿਰ ਉਹਨਾਂ ਦੀ ਆਵਾਜ਼ ਸੁਣੀ ਜਾਂਦੀ ਆ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ POSU-NAMA ਦੀ ਟੀਮ ਤੁਹਾਡੇ ਵਿੱਚ ਆਈ ਹੈ, ਤੁਹਾਡਾ ਪੂਰਾ ਇਸ ਫੰਕਸ਼ਨ ਨੂੰ ਰਿਕਾਰਡ ਕਰ ਰਹੀ ਹੈ, ਜਿਹੜਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਾ। ਸੋ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਆ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਆ, ਹਰ ਇੱਕ ਬੰਦਾ ਇੱਥੇ ਜੁੜ ਸਕਦਾ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ, ਜੇਕਰ ਕੋਈ ਵੱਧ ਸ਼ਬਦ ਕਿਹਾ ਗਿਆ ਹੋਵੇ, ਖਿਮਾ ਦਾ ਜਾਚਕ ਹਾਂ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਕਲੋਨੀ ਨਿਵਾਸੀ ਸੱਜਣੋ, ਸਾਰਿਆਂ ਨੂੰ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆਖਦੇ ਹੋਏ ਇਸ ਮੀਟਿੰਗ ਦੀ ਸ਼ੁਰੂਆਤ ਕਰਨ ਲੱਗਿਆ ਹਾਂ ਆਪਣੇ ਵੱਲੋਂ ਕਿ ਇਹ ਜੋ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਹੈ, ਇਹ ਕੋਈ ਇਹ ਨਹੀਂ ਕਿ ਅਸੀਂ ਕੋਈ ਆਮ ਇਹ ਮੀਟਿੰਗ ਰੱਖੀ ਹੈ। ਸਾਧ ਸੰਗਤ, ਇੱਥੇ ਆਪਾਂ ਨੇ ਆਪਸੀ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਹ ਇਕੱਠ ਬੁਲਾਇਆ ਕਿ ਅਸੀਂ ਆਪਣੀਆਂ ਆਪਣੀਆਂ ਆਪਣੇ ਏਰੀਏ ਦੀਆਂ, ਆਪਣੇ ਘਰ ਦੀਆਂ ਮੁਸ਼ਕਲਾਂ ਦੱਸ ਸਕੀਏ ਕਿ ਸਾਡੀ ਗਲੀ ਦੇ ਵਿੱਚ ਕੀ ਵਾਪਰ ਰਿਹਾ ਹੈ। ਬਾਕੀ ਸਾਰਿਆਂ ਨੂੰ ਪਤਾ ਹੈ ਕਿ ਕਲੋਨੀ ਦੀ ਸਮੱਸਿਆ ਇੱਕ ਬੰਦੇ ਦੀ ਨਹੀਂ, ਸਾਰਿਆਂ ਦੀ ਹੈ। ਇੱਥੇ ਸਾਰਿਆਂ ਨੂੰ ਹੀ ਆਉਣਾ ਚਾਹੀਦਾ ਹੈ, ਚਾਹੇ ਅਸੀਂ ਕਿਸੇ ਵੀ ਪਾਰਟੀ ਨਾਲ ਬਿਲੋਂਗ ਕਰ ਰਹੇ ਹਾਂ, ਕਿਸੇ ਵੀ ਪਾਰਟੀ ਦਾ ਸਹਿਯੋਗ ਲੈ ਕੇ ਚੱਲ ਰਹੇ ਹਾਂ। ਸਾਨੂੰ ਇਸ ਮੰਚ ਦੇ ਉੱਤੇ ਸਭ ਨੂੰ ਇਕੱਠੇ ਹੋਣਾ ਚਾਹੀਦਾ। ਅਸੀਂ ਇਸੇ ਕਰਕੇ ਸਾਰਿਆਂ ਨੂੰ ਡੋਰ ਟੂ ਡੋਰ ਜਾ ਕੇ ਇਹੀ ਸੁਨੇਹਾ ਦਿੱਤਾ ਕਿ ਆਓ ਭਾਈ, ਆਪਾਂ ਨੇ ਆਪਸ ਦੇ ਵਿੱਚ ਬੈਠ ਕੇ ਆਪਣੀਆਂ ਮੁਸ਼ਕਲਾਂ ਨੂੰ ਡਿਸਕਸ ਕਰਨਾ ਹੈ। ਇਹ ਅੱਜ ਦਾ ਸਾਡਾ ਇਹੀ ਮਕਸਦ ਸੀ ਕਿ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਪੁੱਛਿਆ ਜਾਵੇ, ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਨੂੰ ਕੰਮਾਂ ਨੂੰ ਸਿਰੇ ਚੜਾਇਆ ਜਾਵੇ। ਤੇ ਆਪ ਜੀ ਨੂੰ ਪਤਾ ਹੀ ਹੈ ਕਿ ਆਪਾਂ ਦਿਨ ਰਾਤ ਮਿਹਨਤ ਕਰਕੇ ਇੱਕ ਨੁਮਾਇੰਦਾ ਚੁਣ ਲੈਂਦੇ ਹਾਂ, ਉਸ ਦੇ ਹੱਥ ਵਿੱਚ ਡੋਰ ਫੜਾ ਦਿੰਦੇ ਹਾਂ, ਪਰੰਤੂ ਸਾਨੂੰ ਬਾਅਦ ਵਿੱਚ ਇਹ ਮਹਿਸੂਸ ਹੁੰਦਾ ਕਿ ਅਸੀਂ ਸ਼ਾਇਦ ਕਿਸੇ ਗਲਤ ਬੰਦੇ ਨੂੰ ਵੋਟ ਦੇ ਚੁੱਕੇ। ਸਾਨੂੰ ਇਸ ਗੱਲ ਤੋਂ ਬੜਾ ਸੁਚੇਤ ਰਹਿਣਾ ਪੈਂਦਾ ਹੈ, ਕਿਉਂਕਿ ਇਹ ਲੋਕ ਕੋਈ ਕੰਮ ਕਰਕੇ ਰਾਜੀ ਨਹੀਂ। ਅਸੀਂ ਦੇਖ ਰਹੇ ਹਾਂ ਕਿ ਸਾਡੇ ਸੀਵਰੇਜ ਦਾ ਕਿੰਨਾ ਮਾੜਾ ਹਾਲ ਹੈ, ਪਾਣੀ ਦਾ ਕਿੰਨਾ ਮਾੜਾ ਹਾਲ ਸੀ, ਸਾਡੀਆਂ ਆਪਸੀ ਨਿੱਤ ਲੜਾਈਆਂ ਹੁੰਦੀਆਂ ਸੀ। ਚਲੋ ਜੋ ਵੀ ਹੈ, ਆਪ ਦੇ ਸਹਿਯੋਗ ਨਾਲ, ਇਹ ਆਪ ਜੀ ਦੇ ਸਹਿਯੋਗ ਨਾਲ ਟਿਊਬਵੈਲ ਵੀ ਲੱਗ ਗਿਆ। ਇਹ ਜੇਕਰ ਕਹੀਏ ਨਾ ਵੀ ਕਿਸੇ ਇੱਕ ਬੰਦੇ ਨੇ ਲਵਾਤਾ ਜਾਂ ਕਿਸੇ ਬੰਦੇ ਨੇ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਲਵਾਤੇ, ਨਹੀਂ, ਇਹ ਜਿਹੜਾ ਲੱਗਿਆ ਤੁਹਾਡੀ ਜੇਬ ਦਾ ਖਰਚਾ ਹੋਇਆ। ਇਹ ਆਪ ਜੀ ਤੋਂ ਜੋ ਟੈਕਸ ਪੈ ਰਹੇ ਨੇ, ਆਪ ਜੀ ਇਸ ਇਹਨਾਂ ਹੱਕਾਂ ਦੇ ਹੱਕਦਾਰ ਹੋ। ਆਪ ਜੀ ਨੂੰ ਹੱਕ ਲੈਣ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਕਿੱਦਾਂ ਲੈ ਸਕਦੇ ਹਾਂ। ਸਾਨੂੰ ਆਪਣੀ ਸਟਰੈਂਥ ਮਜ਼ਬੂਤ ਕਰਨੀ ਪੈਣੀ ਹੈ। ਜਿੰਨੇ ਵੀ ਆਏ ਆ, ਮੇਰੇ ਭੈਣਾਂ, ਮੇਰੇ ਬੱਚੇ, ਮੇਰੇ ਭਾਈ, ਮੇਰੇ ਬਜ਼ੁਰਗ, ਮੇਰੇ ਦੋਸਤ ਮਿੱਤਰ, ਜਿੰਨੇ ਵੀ ਕਲੋਨੀ ਦੇ ਵਿੱਚ ਇਕੱਠੇ ਆ, ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਸਾਨੂੰ ਇੱਕ ਮੁੱਠ ਹੋ ਕੇ ਪ੍ਰਧਾਨ ਜੀ ਦਾ ਸਾਥ ਦੇਣਾ ਚਾਹੀਦਾ। ਪ੍ਰਧਾਨ ਜੀ ਸਾਡਾ ਬੜਾ ਵਧੀਆ ਪ੍ਰਧਾਨ ਜੀ ਹੈ। ਕੋਈ ਇਹ ਨਹੀਂ ਕਿ ਆਪਣੇ ਮਤਲਬ ਲਈ ਕੰਮ ਕਰ ਰਹੇ ਨੇ ਸਾਧ ਸੰਗਤ। ਇਹ ਆਪ ਇਸ ਇਹਦੇ ਵਿੱਚੋਂ ਕੱਢ ਦਿਓ। ਇਹਨਾਂ ਨੇ ਦੇਖੋ ਆਪਣਾ ਸ਼ੀਸ਼ੇ ਵਰਗਾ ਰਿਕਾਰਡ ਤੁਹਾਡੇ ਸਾਹਮਣੇ ਰੱਖ ਦਿੱਤਾ। ਇਹਨਾਂ ਦੇ ਵਿੱਚ ਜੋ ਵੀ ਥੋੜੀਆਂ ਬਹੁਤੀਆਂ ਕਮੀਆਂ ਨੇ, ਆਪਾਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਨੂੰ ਬੈਠ ਕੇ ਸੁਚਾਰੂ ਢੰਗ ਦੇ ਨਾਲ ਇਹਨਾਂ ਨੂੰ ਅੱਗੇ ਤੋਰਿਆ ਜਾਵੇ। ਇਹ ਕਮੇਟੀ ਨੂੰ ਆਪਾਂ ਅੱਗੇ ਲੈ ਕੇ ਆਉਣਾ ਹੈ, ਇਹਨੂੰ ਤਾਂ ਹੀ ਅੱਗੇ ਆ ਸਕਦੇ ਜੇ ਆਪ ਵਰਗੇ ਸੂਝਵਾਨ ਆਪ ਸਾਥੀ ਇਹ ਸਹਿਯੋਗ ਦੇ ਵਿੱਚ ਹਿੱਸਾ ਪਾਓਗੇ ਤਾਂ ਅਸੀਂ ਕਿਸੇ ਤੋਂ ਘੱਟ ਨਹੀਂ। ਅਸੀਂ ਆਪਣੀ ਕਲੋਨੀ ਦੇ ਕੰਮਾਂ ਨੂੰ ਪੂਰੇ ਤੇ ਸਹੀ ਤਰੀਕੇ ਦੇ ਨਾਲ ਅੱਗੇ ਲਿਜਾ ਸਕਦੇ ਹਾਂ। ਆਪ ਜੀ ਨੇ ਦੇਖਿਆ ਹੀ ਹੈ ਕਿ ਇਹਨਾਂ ਨੇ ਕਿੱਡੀ ਫਾਈਲ ਬਣਾ ਰੱਖੀ ਹੈ ਕਿ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚਿੱਠੀਆਂ ਡਿਪਾਰਟਮੈਂਟ ਨੂੰ ਦੇ ਚੁੱਕੇ ਹਾਂ, ਪਰ ਡਿਪਾਰਟਮੈਂਟਾਂ ਤੇ ਅਸਰ ਨਹੀਂ ਹੁੰਦਾ। ਇਹ ਸਾਡੀ ਜਿਹੜੀ ਐਨ ਜੀ ਓ ਹੈ, ਸਾਨੂੰ ਪਹਿਲਾਂ ਤਾਂ ਆਪਣੀ ਤਾਕਤ ਪਹਿਚਾਨਣੀ ਬਹੁਤ ਜ਼ਰੂਰੀ ਹੈ।
ਕਿ ਸਾਡੀ ਤਾਕਤ ਕੀ ਹੈ। ਪਬਲਿਕ ਦੀ ਤਾਕਤ ਹੈ ਸਾਡੇ ਸਿਰ ਦੇ ਉੱਤੇ ਜੋ ਵੀ ਮੰਤਰੀ ਸੰਤਰੀ ਜਾਂ ਕੋਈ ਵੀ ਬੈਠੇ ਨੇ, ਅਹੁਦੇਦਾਰ ਨੇ, ਉਹ ਸਾਡੇ ਸਿਰ ਦੇ ਉੱਤੋਂ ਤਨਖਾਹਾਂ ਲੈ ਰਹੇ ਨੇ। ਇਹ ਇਹ ਸੱਚਾਈ ਹੈ, ਜੀਵਨ ਦੀ ਅਟੱਲ ਸੱਚਾਈ ਹੈ। ਜੇ ਤੁਸੀਂ ਕਹੋ ਕਿ ਅਸੀਂ ਉਹਨਾਂ ਦੇ ਮਿੰਨਤਾਂ ਕਰੀਏ ਜਾਂ ਅਸੀਂ ਉਹਨਾਂ ਦੇ ਨੌਕਰ ਹੈ, ਅਸੀਂ ਉਹਨਾਂ ਦੇ ਨੌਕਰ ਨਹੀਂ, ਸਾਡੇ ਉਹ ਨੌਕਰ ਹੈ, ਪਰ ਸਾਨੂੰ ਉਹਨਾਂ ਤੋਂ ਕੰਮ ਲੈਣ ਦਾ ਤਰੀਕਾ ਹੋਣਾ ਜ਼ਰੂਰੀ ਹੈ ਕਿ ਕੰਮ ਕਿੱਦਾਂ ਲਿਆ ਜਾ ਸਕਦਾ। ਕੰਮ ਆਪ ਜੀ ਦਾ ਸਹਿਯੋਗ, ਆਪ ਜੀ ਦੀ ਸਟਰੈਂਥ ਜਦੋਂ ਸਾਡੇ ਨਾਲ ਤਾਕਤ ਦੇਵੇਗੀ, ਅਸੀਂ ਪ੍ਰਧਾਨ ਜੀ ਦੇ ਹੱਥ ਮਜ਼ਬੂਤ ਕਰਾਂਗੇ ਤਾਂ ਕੋਈ ਐਸਾ ਕੰਮ ਨਹੀਂ ਕਿ ਕੰਮ ਅੱਧ ਵਿਚਾਲੇ ਰੁਕ ਜਾਣ। ਜਿੱਥੇ ਨਾਲੇ ਨੇੜੇ ਨੇੜੇ ਨਾਲੇ ਜਾਂਦੇ ਆ, ਉਹਨਾਂ ਨੂੰ ਢਕਾਉਣ ਲਈ ਵੀ ਬੜੇ ਇੱਥੇ ਕਲੋਨੀ ਦੇ ਵਿੱਚ ਏਜੰਡੇ ਪਵਾਏ ਗਏ, ਪਰ ਅੱਜ ਤੱਕ ਉਹ ਪੈਸਾ ਜਿਹੜਾ ਅਠਾਸੀ ਕਰੋੜ ਦੀ ਦੱਸੀ ਸੀ ਇਹਨਾਂ ਨੇ ਕਿ ਇਹ ਖਰੜ ਲਈ ਨਾਲੇ ਦੇ ਲਈ ਅਸੀਂ ਪਾਸ ਕੀਤਾ, ਉਹਦੇ ਵਿੱਚੋਂ ਕੁਛ ਲੱਖਾਂ ਰੁਪਏ ਦੀ ਕੀਮਤ ਸੀ ਜਿਹੜੀ ਸਾਡਾ ਇਹ ਨਾਲਾ ਪੱਕਾ ਹੋਣਾ ਸੀ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਹੜੇ ਨਾਲੇ ਦੇ ਕੰਢੇ ਬਣੇ ਹੋਏ ਆ, ਉਹਨਾਂ ਦੇ ਮਕਾਨ ਬਣੇ ਹੋਏ ਆ, ਉਹਨਾਂ 'ਚ ਸਲਾਬਾਂ ਆ ਰਹੀਆਂ, ਬੁਰਾ ਹਾਲ ਹੈ। ਬਾਅਦ ਦੇ ਵਿੱਚ ਪਤਾ ਲੱਗਦਾ ਬੰਦੇ ਨੂੰ ਕਿ ਅਸੀਂ ਕਿੱਥੇ ਆ ਕੇ ਫਸ ਗਏ। ਹੁਣ ਵੀ ਹਰ ਇੱਕ ਘਰ ਦੀ ਇਹੀ ਅਵਸਥਾ ਬਣੀ ਹੋਈ ਹੈ ਸਿਚੁਏਸ਼ਨ ਕਿ ਭਾਈ ਸਾਡਾ ਕੋਈ ਵਿਕ ਜਾਵੇ ਤਾਂ ਅਸੀਂ ਇਹ ਛੱਡ ਕੇ ਚਲੇ ਜਾਈਏ। ਕਿਉਂ? ਕਿਉਂਕਿ ਇੱਥੇ ਦੀ ਕਾਰਗੁਜ਼ਾਰੀ ਜੋ ਇੱਥੇ ਦੇ ਨੁਮਾਇੰਦੇ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਸੰਤੁਸ਼ਟੀ ਨਹੀਂ। ਪਰ ਇਹਨੂੰ ਆਪਾਂ ਸੁਚਾਰੂ ਢੰਗ ਦੇ ਨਾਲ ਕੰਮ ਕਰਵਾਉਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਆਪਣੇ ਮੰਗ ਪੱਤਰ ਦੇ ਕੇ ਇਹ ਕੰਮਾਂ ਤੋਂ ਜਾਣੂ ਕਰਵਾ ਸਕਦੇ ਹਾਂ। ਸਾਧ ਸੰਗਤ, ਅਸੀਂ ਸਾਡਾ ਪਹਿਲਾਂ ਐਮ ਸੀ ਹੈ, ਅਸੀਂ ਐਮ ਸੀ ਨੂੰ ਕਿ ਸੂਚਿਤ ਕਰੀਏ ਕਿ ਭਾਈ ਸਾਹਿਬ ਸਾਡੇ ਕੰਮ ਨਹੀਂ ਹੁੰਦੇ। ਜੇਕਰ ਉਹਦੇ ਵੱਸ ਦੀ ਗੱਲ ਨਹੀਂ ਰਹੀ, ਫਿਰ ਅਸੀਂ ਸੰਬੰਧਿਤ ਆਫਿਸ ਆਫੀਸਰਾਂ ਨੂੰ ਜਾ ਕੇ ਮਿਲੀਏ, ਉਹਨਾਂ ਤੋਂ ਕੰਮ ਕਰਾਉਣ ਦੀ ਕੋਸ਼ਿਸ਼ ਕਰੀਏ ਕਿ ਸਾਡੇ ਕੰਮ ਹੋਣ। ਅਗਰ ਉੱਥੋਂ ਵੀ ਨਹੀਂ ਹੁੰਦੇ, ਫਿਰ ਪ੍ਰਸ਼ਾਸਨ ਬੈਠਾ, ਪ੍ਰਸ਼ਾਸਨ ਕੰਮ ਕਰੇਗਾ। ਜੇ ਪ੍ਰਸ਼ਾਸਨ ਨਹੀਂ ਹੁੰਦਾ, ਆਪਾਂ ਉੱਤੇ ਚਿੱਠੀਆਂ ਪਾ ਕੇ ਆਪਣਾ ਕੰਮ ਕਰਵਾ ਸਕਦੇ ਹਾਂ, ਪਰ ਸਾਨੂੰ ਸਾਡੀ ਤਾਕਤ ਹੈ ਜਿਹੜੀ, ਉਹ ਤੁਹਾਡੀ ਤਾਕਤ ਹੈ, ਤਾਂ ਹੀ ਇਹ ਅੱਗੇ ਸਾਡੇ ਹੱਥ ਮਜ਼ਬੂਤ ਹੋ ਸਕਦੇ ਆ। ਨਹੀਂ ਵਰਨਾ ਜੇ ਕੋਈ ਕਹੇ ਵੀ ਮੈਂ ਇਕੱਲਾ ਕਰ ਲੂੰਗਾ, ਇਹ ਇਕੱਲੇ ਦੇ ਕਿਸੇ ਦੇ ਕੰਮ ਹੋਣ ਵਾਲਾ ਨਹੀਂ। ਮੈਂ ਪਿਛਲੀਆਂ ਸੰਸਥਾਵਾਂ ਦੀਆਂ ਹੋਰ ਵੀ ਗੱਲਾਂ ਕਰਾਂ ਕਿ ਲੋਕ ਮਨਮਾਨੀਆਂ ਲਾ ਕੇ ਕਰਨ ਕਿ ਅਸੀਂ ਆਹ ਕੰਮ ਕੀਤਾ, ਅਸੀਂ ਇਹ ਕੀਤਾ, ਪਰ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਮੈਂ ਉਹਨਾਂ ਨੂੰ ਚੁੱਪ ਵੀ ਕਰਾਉਂਦਾ ਰਿਹਾ ਕਿ ਭਾਈ ਸਾਹਿਬ ਕੋਈ ਝੂਠੇ ਵਾਅਦੇ ਨਾ ਕਰੋ। ਇਹ ਇਹ ਜਿਹੜੀਆਂ ਧੀਆਂ ਭੈਣਾਂ, ਇਹ ਜੋ ਭੈਣ ਭਾਈ ਹੈ, ਇਹ ਆਪਣੇ ਘਰ ਦਾ ਪਰਿਵਾਰ ਹੈ। ਆਪਣੇ ਪਰਿਵਾਰ ਦੇ ਵਿੱਚ ਝੂਠ ਬੋਲ ਕੇ ਇਹਨਾਂ ਨੂੰ ਪਿੱਛੇ ਨਾ ਲਾਓ।
ਕਿਹੜੀ ਤੁਸੀਂ ਸੱਤ ਲੱਖ ਦੀ ਜ਼ਮੀਨ ਲੈ ਲਈ ਟਿਊਬਵੈੱਲ ਲਈ, ਮੈਨੂੰ ਦੱਸੋ ਤਾਂ ਸਹੀ। ਮੈਂ ਉਹਨਾਂ ਨੂੰ ਰੋਕਦਾ ਰਿਹਾ, ਬਹੁਤ ਕੁਝ ਹੁੰਦਾ ਰਿਹਾ ਇਹ ਗੱਲਾਂ ਨੂੰ, ਪਰ ਅਗਰ ਮੈਨੂੰ ਤੁਸੀਂ ਚੁਣ ਕੇ ਇੱਥੇ ਇਸ ਸੰਸਥਾ ਦੇ ਵਿੱਚ ਵੀ ਲੈ ਕੇ ਆਓਗੇ, ਇਹਨੂੰ ਬੜੇ ਸੁਚਾਰੂ ਢੰਗ ਨਾਲ ਚਲਾਵਾਂਗੇ ਆਪਾਂ। ਆਪਾਂ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਇਹ ਬੜੀ ਸ਼ੀਸ਼ੇ ਵਾਂਗੂ ਸਾਫ਼ ਸੁਥਰੀ ਤੇ ਵਧੀਆ ਤਰੀਕੇ ਨਾਲ ਇਹ ਸੰਸਥਾ ਅੱਗੇ ਆਵੇ, ਤੇ ਅਸੀਂ ਇਹੀ ਕਾਮਨਾ ਆਪ ਜੀ ਤੋਂ ਵੀ ਮੰਗਦੇ ਹਾਂ ਤੇ ਆਪਣੇ ਸਾਥੀਆਂ ਦਾ ਵੀ। ਆਪਾਂ ਇਹੀ ਇੱਥੋਂ ਮੈਂ ਸੰਦੇਸ਼ ਆਪ ਤੱਕ ਪਹੁੰਚਾਉਣਾ ਚਾਹੁੰਦਾ ਕਿ ਜੇਕਰ ਅਸੀਂ ਇਹਨਾਂ ਦੇ ਹੱਥ ਮਜ਼ਬੂਤ ਕਰਾਂਗੇ ਤਾਂ ਇਹ ਸਾਡੇ ਲਈ ਵੀ ਕੰਮ ਮਜ਼ਬੂਤ ਕਰਕੇ ਦੇਣਗੇ। ਐਸਾ ਹੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਰੱਖੀ ਹੈ ਕਿ ਆਪ ਜੀ ਦੇ ਸਹਿਯੋਗ ਦੀ ਬੜੀ ਜ਼ਰੂਰਤ ਹੈ। ਇੱਕ ਆਵਾਜ਼ ਦੇ ਉੱਤੇ ਆਪ ਸਾਰਿਆਂ ਨੇ ਇਕੱਠੇ ਹੋਇਆ ਕਰੋ ਤਾਂ ਕਿ ਅਸੀਂ ਆਪਣੇ ਕੰਮ ਹੈ ਜਿਹੜੇ ਉਹ ਕਰਵਾ ਸਕੀਏ। ਸਾਡੇ ਚੇਅਰਮੈਨ ਸਾਹਿਬ ਦੱਸ ਕੇ ਗਏ ਕਿ ਕੁਰਸੀਆਂ ਖਾਲੀ ਪਈਆਂ ਸਨ ਤੇ ਹੌਲੀ ਹੌਲੀ ਕੁਛ ਧੁੱਪ ਦਾ, ਗਰਮੀ ਦਾ ਮੌਸਮ ਹੈ, ਬੰਦੇ ਨਿਕਲ ਵੀ ਨਹੀਂ ਰਹੇ, ਤੋ ਜੋ ਸਟਰੈਂਥ ਹੈਗੀ ਇਹ ਵੀ ਬਹੁਤ ਹੈ। ਅਸੀਂ ਗਿਆਰਾਂ ਮੈਂਬਰੀ, ਇੱਕੀ ਮੈਂਬਰੀ ਕਮੇਟੀ ਹੈ ਜਿਹੜੀ, ਜੇਕਰ ਤੁਹਾਡਾ ਸਹਿਯੋਗ ਰਹੇਗਾ ਉਹੀ ਕੰਮ ਕਰਨ ਲਈ ਬਹੁਤ ਹੈ। ਚਾਰ ਬੰਦੇ ਬੜੇ ਹੈ ਜਿਹੜੇ ਅੱਗੇ ਜਾ ਕੇ ਤੁਹਾਡੀ ਪ੍ਰੋਬਲਮਾਂ ਨੂੰ ਲਿਜਾ ਕੇ ਆਪਣਾ ਹੱਲ ਕਰਵਾ ਸਕਦੇ ਨੇ। ਧੰਨਵਾਦ ਸਾਹਿਬ ਜੀ।
ਸਾਰੇ ਹੀ ਮੁਹੱਲਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਾਂ ਜੀ ਇੱਕ ਗੱਲ ਇਹ ਕਹਿਣਾ ਚਾਹੂੰਗਾ ਜੀ, ਲੀਡਰ ਸਿਰਫ ਇੱਕ ਹੁੰਦਾ, ਆਪਾਂ ਉਸ ਲੀਡਰ ਨੂੰ ਚੁਣੀਏ, ਉਹਦਾ ਸਾਥ ਦਈਏ, ਕਿਉਂਕਿ ਆਪਾਂ ਇਕੱਲੇ ਇਕੱਲੇ ਕੁਝ ਨਹੀਂ ਕਰ ਸਕਦੇ। ਅਗਰ ਆਪਣਾ ਕੋਈ ਲੀਡਰ ਹੋਏਗਾ ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ। ਆਪਾਂ ਉਸ ਲੀਡਰ ਦੇ ਪਿੱਛੇ ਲੱਗੀਏ ਤਾਂ ਜੋ ਆਪਣੇ ਸਾਰੇ ਕੰਮ ਹੋ ਜਾਣ। ਜੋ ਆਪਣੀ ਇਹ ਕਮੇਟੀ ਬਣੀ ਹੋਈ ਹੈ, ਅਗਰ ਕਿਸੇ ਨੂੰ ਲੱਗਦਾ ਵੀ ਅਸੀਂ ਆਹ ਕੰਮ ਕਰਵਾ ਸਕਦੇ ਹਾਂ ਤਾਂ ਮੋਸਟ welcome ਹੈ, ਉਹ ਸਾਡੇ ਕੋਲੇ ਆਵੇ, ਸਾਡਾ ਲੀਡਰ ਬਣੇ, ਅਸੀਂ ਉਹਦਾ ਸਾਥ ਦੇਵਾਂਗੇ। ਕਿਉਂ? ਕਿਉਂਕਿ ਸਾਨੂੰ ਆਪਣੀਆਂ ਪ੍ਰੋਬਲਮ ਹੱਲ ਹੋਣੀਆਂ ਚਾਹੀਦੀਆਂ ਨੇ, ਉਹ ਚਾਹੇ ਜੋ ਮਰਜ਼ੀ ਕਰਵਾਏ। ਠੀਕ ਹੈ, ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਜੀ ਸ਼੍ਰੀ ਅਮਰਚੰਦ ਹੋਣਾ ਜੀ, ਜੋ ਸਾਡੇ ਮੂਹਰੇ ਲੱਗੇ ਹੋਏ ਨੇ, ਸਾਡੇ ਮੋਢੀ ਬਣੇ ਨੇ, ਆਪਾਂ ਵੀ ਸਭ ਉਹਨਾਂ ਦਾ ਸਾਥ ਦਈਏ। ਅਗਰ ਆਪਾਂ ਗੱਲ ਕਰਦੇ ਹਾਂ ਸੀਵਰੇਜ ਦੀ, ਜਦੋਂ ਅਸੀਂ ਇੱਥੇ ਕੋਈ ਵੀ ਆ, ਚਾਹੇ ਮੈਂ ਹੋਵਾਂ ਚਾਹੇ ਆਪਾਂ ਸਾਰੇ ਹੋਈਏ, ਪ੍ਰਾਪਰਟੀ ਲੈਂਦੇ ਹਾਂ, ਸਭ ਤੋਂ ਪਹਿਲਾਂ ਆਪਣੇ ਜ਼ਿਹਨ ਦੇ ਵਿੱਚ ਕੀ ਆਉਂਦਾ? ਆਪਾਂ ਨੂੰ ਪਾਣੀ ਦੀ ਸਮੱਸਿਆ ਨਾ ਹੋਵੇ, ਆਪਾਂ ਨੂੰ ਸੀਵਰੇਜ ਸਭ ਕੁਝ ਮਿਲੇ। ਔਰ ਜਿੰਨੇ ਵੀ ਡੀਲਰ ਸਭ ਇਹੀ ਕਹਿੰਦੇ ਸੀਵਰੇਜ ਪਿਆ ਹੋਇਆ ਜੀ ਕਲੋਨੀ ਵਿੱਚ ਸਭ ਕੁਝ ਹੈ, ਪਰ ਕੋਈ ਇਹ ਨਹੀਂ ਆਪਾਂ ਨੂੰ ਕਹਿੰਦਾ ਵੀ ਉਹਦਾ ਨਿਕਾਸ ਵੀ ਹੈ। ਆਪਾਂ ਜ਼ਮੀਨ ਲੈ ਲੈਂਦੇ ਹਾਂ, ਬਾਅਦ 'ਚ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਫਿਰ ਆਪਾਂ ਇਕੱਲੇ ਦਾ ਹੱਲ ਕਰ ਨਹੀਂ ਸਕਦੇ। ਤਾਂ ਇਹੀ ਬੇਨਤੀ ਹੈ, ਆਪਾਂ ਸਾਰੇ ਜਣੇ ਸਾਥ ਲੱਗੀਏ ਇਹਨਾਂ ਦੇ, ਇਹ ਆਪਣਾ ਸਾਥ ਦੇਣਗੇ। ਠੀਕ ਹੈ ਜੀ। ਦੂਸਰਾ ਇੱਕ ਹੋਰ ਹੈ ਜੀ ਪ੍ਰਧਾਨ ਜੀ, ਇੱਕ ਬੇਨਤੀ ਇੱਕ ਹੋਰ ਹੈ। ਇੱਕ ਮੈਂ ਇਹ ਕਹਿਣਾ ਚਾਹੁੰਦਾ ਜੀ, ਜਦੋਂ ਆਪਾਂ ਨੂੰ ਮੰਨ ਲਓ ਵੀ ਸੀਵਰੇਜ ਦਾ ਆਪਣਾ ਕੰਮ ਇੰਨੀ ਜਲਦੀ ਠੀਕ ਤਾਂ ਹੋਣੇ ਵਾਲਾ ਹੈ ਨਹੀਂ, ਪਰ ਆਪਾਂ ਇੱਕ ਗੱਲ ਇਹਦੇ ਮੂਹਰੇ ਨਾਲ ਆਪਾਂ ਇਹ ਰੱਖ ਸਕਦੇ ਹਾਂ ਵੀ ਜਿੰਨੇ ਵੀ ਆਪਣੇ ਜਿੱਥੇ ਸੀਵਰੇਜ ਦੀ ਆਪਣੀ ਪੁਆਇੰਟ ਬਣੇ ਹੋਏ ਆ, ਆਪਾਂ ਕਲੋਨੀ 'ਚ ਦੇਖਿਆ ਕਈ ਜਗ੍ਹਾ ਤੇ ਜਿੰਨੇ ਵੀ ਉਹ ਸੀਮੈਂਟ ਦੇ ਆਪਾਂ ਬਣਾਏ ਹੁੰਦੇ ਆ ਢੱਕਣ ਜਾਂ ਡਰੇਨ ਬਣਾਏ ਹੋਏ ਆ, ਉਹ ਬੜੀ ਜਗ੍ਹਾ ਤੇ ਡਾਊਨ ਹੋਏ ਹੋਏ ਆ।
ਪਿਆਰੇ ਮੇਰੀਆਂ ਭੈਣਾਂ, ਮੇਰੇ ਵੀਰ ਕਲੋਨੀ ਵਾਸੀ, ਸਾਡਾ ਤਾਂ ਆਹੀ ਮੁੱਦਾ ਹੈ ਕਿ ਇੱਕ ਜਿਵੇਂ ਮੈਜੋਰਟੀ ਤੋਂ ਬਗੈਰ ਕੁਝ ਨਹੀਂ ਹੁੰਦਾ। ਦੇਖੋ, ਇੱਕ ਯ- ਜਿਵੇਂ ਯੂਨੀਅਨ ਹੁੰਦੀ ਹੈ, ਉਹ ਆਪਣੀ ਇੱਕ ਯੂਨੀਅਨ ਬਣਾ ਕੇ ਅਸੀਂ ਕਲੋਨੀ ਦੇ ਕੰਮ ਜਿਹੜੇ ਰੁਕੇ ਹੋਏ ਹੈ, ਸਭ ਨੂੰ ਪਤਾ ਹੈ ਵੀ ਕਿਆ ਕਿਆ ਸੀਵਰ ਦੀ ਪ੍ਰੋਬਲਮ ਹੈ, ਨਾਲੀਆਂ ਦੀ ਪ੍ਰੋਬਲਮ ਹੈ, ਗਲੀਆਂ ਦੀ ਪ੍ਰੋਬਲਮ ਹੈ, ਇਹ ਸਾਰੀਆਂ ਹੀ ਸਭ ਨੂੰ ਪਤਾ ਹੀ ਹੈ, ਕਿਉਂਕਿ ਇਹ ਮੇਨ ਮੁੱਦਾ ਬਰਸਾਤ ਦੇ ਵਿੱਚ ਵੀ ਸਭ ਨੂੰ ਦੇਖਣ ਨੂੰ ਮਿਲਦਾ ਹੈ। ਤੇ ਮੈਂ ਇਹ ਇਹੀ ਸਾਡਾ ਉਪਰਾਲਾ ਹੈ ਵੀ ਅਸੀਂ ਚੰਗਾ ਕੰਮ ਕਰੀਏ ਕਲੋਨੀ 'ਚ। ਸਾਡੇ ਮੇਰੇ ਭੈਣ ਭਰਾ ਸਾਰੇ ਵੀਰ ਜਿਨ੍ਹਾਂ ਨੂੰ, ਹਾਂ, ਮੈਂ ਇੱਕ ਹੋਰ ਗੁਸਤਾਖੀ ਭਾਸ਼ਾ ਦੀ ਗੱਲ ਨਹੀਂ, ਇੱਕ ਦੂਜੇ ਨੂੰ ਪੁੱਛ ਸਕਦਾ। ਅਸੀਂ ਤਾਂ ਇਹੀ ਮੁੱਦਾ ਚੱਕਿਆ ਵੀ ਸਾਰਿਆਂ 'ਚ ਪਿਆਰ ਬਣਿਆ ਰਹੇ, ਕਲੋਨੀ ਇੱਕ ਹੈ, ਇੱਕੇ ਰਹੇ। ਬਾਕੀ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਵੀ ਸ਼ਕਤੀ ਦੇਣੀ ਹੈ, ਆਪ ਜੀ ਦੇ ਪਰਿਵਾਰ ਨੇ, ਪਿਆਰ ਨੇ। ਤੇ ਇੱਕ ਯੂਨੀਅਨ ਜਿਵੇਂ ਸਾਡੇ ਪ੍ਰਧਾਨ ਜੀ ਬੈਠੇ ਆ, ਅਹੁਦੇਦਾਰ ਬੈਠੇ ਸਾਡੇ, ਇਹ ਇਹਨੂੰ ਪ੍ਰਮਾਤਮਾ ਸ਼ਕਤੀ ਦੇਵੇ ਵੀ ਅਸੀਂ ਜਿਹੜਾ ਵੀ ਕੰਮ ਕਰੀਏ ਤੁਹਾਡੇ ਆਸ਼ੀਰਵਾਦ ਪੂਰੀ ਉੱਥੇ ਫਤਿਹ ਪਾ ਕੇ ਆਈਏ। ਕੰਮ ਕੋਈ ਰੁਕਦਾ, ਬਸ ਮੈਜੋਰਟੀ ਹੋਣੀ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਬਾਕੀ ਪਿਆਰ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ, ਬਹੁਤ ਹੀ ਗਰਮੀ 'ਚ ਬੈਠੇ ਹੋ, ਮੈਂ ਬਹੁਤਾ ਸਮਾਂ ਲੈਣਾ, ਬਾਕੀ ਸਮਾਂ ਮਿਲੇਗਾ ਬਹੁਤ ਗੱਲਾਂ ਕਰਾਂਗੇ। ਤੁਹਾਡਾ ਜੀ ਆਇਆਂ ਨੂੰ, ਬਹੁਤ ਬਹੁਤ ਮੋਸਟ welcome, ਧੰਨਵਾਦ।